ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਏ ਗਏ ਸਨ ਤੇ ਸੁਖ ਸ਼ਾਂਤੀ ਦੀ ਅਰਦਾਸ ਕਰਨ ਮਗਰੋਂ ਭੋਗ ਪਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਲ ਦਾ ਆਖਰੀ ਦਿਨ ਹੈ ਤੇ ਕੱਲ ਨਵਾਂ ਸਾਲ ਚੜ੍ਹ ਜਾਣਾ ਹੈ। ਇਸ ਸਾਲ ਦੇ ਵਿੱਚ ਪੁਲਿਸ ਦੇ ਲਈ ਕਈ ਘਟਨਾਵਾਂ ਵਾਪਰੀਆਂ, ਜਿਨ੍ਹਾਂ ਦੇ ਵਿੱਚ ਉਤਾਰ ਚੜ੍ਹਾਅ ਵਾਲੀ ਸਥਿਤੀ ਵੀ ਬਣੀ ਰਹੀ, ਪਰ ਸਾਡੀ ਪੁਲਿਸ ਫੋਰਸ ਦੀ ਸਮੁੱਚੀ ਟੀਮ ਦੇ ਵੱਲੋਂ ਸਾਰੇ ਮਸਲਿਆਂ ਦਾ ਹੱਲ ਕੀਤਾ ਗਿਆ ਤੇ ਇਸੇ ਕਾਰਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਸਾਲ ਸਾਰੀ ਪੁਲਿਸ ਫੋਰਸ, ਜ਼ਿਲ੍ਹਾ ਤੇ ਦੇਸ਼ ਵਾਸੀਆਂ ਦੇ ਲਈ ਸੁੱਖ ਸ਼ਾਂਤੀ ਭਰਿਆ ਰਹੇ। ਇਸ ਮੌਕੇ ਪਹੁੰਚੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਕਿਹਾ ਗਿਆ ਕਿ ਐਸਐਸਪੀ ਅਮਨੀਤ ਕੌਂਡਲ ਤੇ ਸਮੁੱਚੀ ਟੀਮ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਇਸੇ ਦਰਮਿਆਨ ਅਰਦਾਸ ਕੀਤੀ ਗਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਨਵੇਂ ਸਾਲ ਦੇ ਆਖਰੀ ਦਿਨ ਤੇ ਨਵੇਂ ਸਾਲ ਨੂੰ ਲੈ ਕੇ ਪ੍ਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ। ਇਸ ਮੌਕੇ ਪਹੁੰਚੇ ਹਰਜੀਤ ਸਿੰਘ ਡੀਆਈਜੀ ਬਠਿੰਡਾ ਰੇਂਜ ਤੇ ਇਹਨਾਂ ਦੇ ਨਾਲ ਐਸਐਸਪੀ ਅਮਨੀਤ ਕੌਂਡਲ, ਇਸ ਦੇ ਨਾਲ ਏਜੀਆਈ ਬਠਿੰਡਾ ਰੇਂਜ ਅਵਨੀਤ ਕੌਰ ਸਿੱਧੂ ਤੇ ਹੋਰ ਵੀ ਜਿਹੜੇ ਅਧਿਕਾਰੀ ਸਾਨੂੰ ਮੌਜੂਦ ਸਨ। ਦੱਸਦੇ ਕਿ ਇਸ ਦਰਮਿਆਨ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਠਿੰਡਾ ਰੇਂਜ, ਸ਼ੌਕਤ ਅਹਿਮਦ ਪਰੇ ਡਿਪਟੀ ਕਮਿਸ਼ਨਰ ਬਠਿੰਡਾ ਤੇ ਪੂਨਮ ਸਿੰਘ ਐਡੀਸ਼ਨਲ ਡਿਪਟੀ ਕਮਿਸ਼ਨਰ ਬਠਿੰਡਾ ਵੀ ਮੌਜੂਦ ਰਹੇ।
ਜੀ, ਅਸੀਂ ਇੱਕ ਸਾਲ ਦੇ ਅੰਤ 'ਚ ਇੱਕ ਸ਼ੁਕਰਾਨੇ ਵਜੋਂ ਬਠਿੰਡਾ ਪੁਲਿਸ ਨੇ ਅਖੰਡ ਪਾਠ ਦੇ ਅ- ਅਖੰਡ ਪਾਠ ਸਾਹਿਬ ਰਖਵਾਇਆ ਸੀਗਾ ਇੱਥੇ ਪੁਲਿਸ ਲਾਈਨ ਗੁਰਦੁਆਰੇ 'ਚ। ਤੇ ਸਾਡੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਪਿਛਲੇ ਸਮਿਆਂ 'ਚ ਬਹੁਤ ਚੈਲੰਜਿੰਗ ਡਿਊਟੀਆਂ ਨਿਭਾਈਆਂ ਹੈ ਬਠਿੰਡਾ ਪ੍ਰਸ਼ਾਸਨ ਔਰ ਪੁਲਿਸ ਨੇ ਮਿਲ ਕੇ, ਜੋ ਸਾਰਾ ਸਾਡਾ ਵਧੀਆ ਹੀ ਰਿਹਾ ਤੇ ਉਹਦਾ ਹੀ ਇੱਕ ਸ਼ੁਕਰਾਨਾ ਸੀਗਾ ਔਰ ਅਗਲੇ ਸਾਲ ਲਈ ਇੱਕ ਅਰਦਾਸ ਸੀਗੀ ਕਿ ਜਿਵੇਂ ਇਸ ਸਾਲ ਵਧੀਆ ਨਿਕਲਿਆ, ਉੱਦਾਂ ਹੀ ਦੋ ਹਜ਼ਾਰ ਪੱਚੀ ਵੀ ਸਾਡੇ ਸਾਰਿਆਂ ਲਈ ਵਧੀਆ ਰਹੇ। ਤੇ ਬਸ ਇਸੇ ਨੋਟ ਤੇ ਜੀ ਅੱਜ ਅਸੀਂ ਅਖੰਡ ਪਾਠ ਸਾਹਿਬ ਰਖਾਇਆ ਸੀ।
ਜੇ ਦੇਖਿਆ ਜਾਵੇ ਤਾਂ ਪਿਛਲਾ ਸਾਲ ਕਿਸ ਤਰ੍ਹਾਂ ਦਾ ਰਿਹਾ ਜੀ ਪੁਲਿਸ ਦਾ?
ਦੇਖੋ ਜੀ, ਚੈਲੰਜਸ ਆਉਂਦੇ, ਇਹ ਤਾਂ ਸਾਡੀ ਡਿਊਟੀ ਹੈ, ਬਟ ਜੇ ਚੈਲੰਜਸ ਨੂੰ ਅਸੀਂ ਪੂਰੇ ਹੌਸਲੇ ਨਾਲ ਓਵਰਕਮ ਕੀਤਾ ਤਾਂ ਮੈਂ ਤਾਂ ਇਹ ਆਪਣੀ ਅਚੀਵਮੈਂਟ ਹੀ ਸਮਝਾਂਗੀ ਔਰ ਮੈਂ ਆਪਣੀ ਸਾਰੀ ਟੀਮ ਲਈ I am very proud of them ਕਿ ਸਾਰਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਹੈ। ਸੋ ਤੁਹਾਡੇ ਸਾਹਮਣੇ ਹੀ ਸਾਰੀ ਮੇਰੀ ਟੀਮ ਖੜੀ ਹੈ, ਇਨਕਲੂਡਿੰਗ ਏਡੀਸੀ ਮੈਡਮ, ਐਸਡੀਐਮ ਸਾਹਿਬ, ਸਾਡੀ ਸਾਰੀ ਪੂਰੀ ਐਡਮਿਨਿਸਟ੍ਰੇਸ਼ਨ ਹੀ ਬਹੁਤ ਜ਼ਿਆਦਾ ਅ, ਇਕੱਠੇ ਰਹਿੰਦੀ ਹੈ। ਉਹਦਾ ਹੀ ਇਹ ਨਤੀਜਾ ਹੈ ਕਿ ਅਸੀਂ ਸਕਸੈਸਫੁਲੀ ਦੋ ਹਜ਼ਾਰ ਚੌਵੀ ਕੱਢਿਆ ਤੇ ਅਗਲੇ ਸਾਲ ਵੀ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਵਧੀਆ ਹੀ ਡਿਊਟੀ ਕਰਾਂਗੇ। ਨਵਾਂ ਸਾਲ ਹੈ ਜੀ, very very happy new year and prosperous new year ਹੀ ਹੁੰਦਾ ਹੈ। ਅਸ- ਹਰ ਬੰਦਾ ਸੋਚਦਾ ਹੈ ਕਿ ਅਗਲਾ ਸਾਲ ਪਿਛਲੇ ਤੋਂ ਬੈਟਰ ਹੀ ਨਿਕਲੇ। ਇਸੇ ਉਮੀਦ ਨਾਲ ਅਸੀਂ ਵੀ ਇਹੀ ਅਰਦਾਸ ਕੀਤੀ ਹੈ ਕਿ ਨਵਾਂ ਸਾਲ ਵਧੀਆ ਸਾਰਿਆਂ ਲਈ ਚੜ੍ਹੇ ਤੇ ਪੁਲਿਸ ਆਪਣੀ ਡਿਊਟੀ ਹੋਰ ਵੀ ਵਧੀਆ ਕਰੇ।
ਇਹ ਅੱਜ ਪੁਲਿਸ ਲਾਈਨਸ ਦੇ ਗੁਰਦੁਆਰਾ ਸਾਹਿਬ ਵਿੱਚ ਐਸਐਸਪੀ ਮੈਡਮ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਹੈਗਾ ਇਹ ਅਖੰਡ ਪਾਠ ਕਰਾਇਆ ਗਿਆ ਤੇ ਇਹਦਾ ਭੋਗ ਅੱਜ ਸੀਗਾ ਤੇ ਅ, ਬਹੁਤ ਵਧੀਆ ਉਪਰਾਲਾ। ਤੇ ਆਪਾਂ ਹਰ ਵਾਰ ਹੀ, ਇਨਫੈਕਟ ਐਡਮਿਨਿਸਟ੍ਰੇਸ਼ਨ ਵੀ, ਪੁਲਿਸ ਵੀ, ਹਰ ਸਾਲ ਦੀ ਤਰ੍ਹਾਂ ਹੀ ਆਪਾਂ ਅ, ਸਾਲ ਦੇ ਅੰਤ ਵਿੱਚ ਤੇ ਉਸ ਤੋਂ ਬਾਅਦ ਸਾਲ ਸ਼- ਜਦੋਂ ਸ਼ੁਰੂ ਹੁੰਦਾ ਹੈ ਤਾਂ ਫਿਰ ਆਪਾਂ ਡੀਏਸੀ ਕੰਪਲੈਕਸ ਵਿੱਚ ਜਿਹੜਾ ਹੈਗਾ ਉੱਥੇ ਵੀ ਅਖੰਡ ਪਾਠ ਕਰਾਉਂਦੇ ਆ। ਤੇ ਅ, ਇਹ ਇਹੀ ਹੈ ਕਿ ਜਿਹੜਾ ਇੱਕ ਸਾਲ ਗੁਜ਼ਰ ਗਿਆ, ਉਹਦੇ ਬਾਰੇ ਆਪਣੇ ਰੱਬ ਨੂੰ ਯਾਦ ਕਰਕੇ ਉਹਦਾ ਸ਼ੁਕਰ ਅਦਾ ਕਰੀਏ ਤੇ ਆਉਣ ਵਾਲੀ ਸਾਲ ਦੇ ਲਈ ਆਪਾਂ ਦੁਆ ਕਰੀਏ ਕਿ ਇਹ ਸਾਲ ਅ, ਪੂਰੇ ਦੇਸ਼ ਦੇ ਲਈ ਬਠਿੰਡਾ ਦੇ ਲਈ ਚੰਗਾ ਹੋਵੇ, ਇੱਥੇ ਦੇ ਲੋਕ ਜਿਹੜੇ ਹੈਗੇ ਆ ਉਹ ਖੁਸ਼ ਰਹਿਣ ਅ, ਤੇ ਨਾਲ ਹੀ ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ ਉਹ ਵੀ ਚੰਗੇ ਤਰੀਕੇ ਨਾਲ, ਜਿਵੇਂ ਪਿਛਲੇ ਸਾਲ ਕੰਮ ਕੀਤਾ, ਉਸੇ ਤਰੀਕੇ ਨਾਲ ਅੱਗੇ ਵੱਧਦੀ ਰਹੇ।
ਜਿਵੇਂ ਨਵਾਂ ਸਾਲ ਆ ਰਿਹਾ ਹੈ, ਕਿ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵਧਾਈ?
ਦੇਖੋ, ਅ, ਨਵੇਂ ਸਾਲ ਵਿੱਚ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਵਧਾਈ ਦੇਣਾ ਚਾਹਾਂਗਾ ਸਾਰੇ ਅ, ਬਠਿੰਡਾ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਤੇ ਨਾਲ ਹੀ ਅ, ਬਠਿੰਡਾ ਦੇ ਲਈ ਇਹਦੇ ਵਿੱਚ ਮੈਨੂੰ ਉਮੀਦ ਹੈਗੀ ਹੈ ਕਿ ਬਹੁਤ ਸਾਰੇ ਆਪਣੇ ਪ੍ਰੋਜੈਕਟਸ ਜਿਹੜੇ ਹੈਗੇ ਆ ਉਹ ਵੀ ਕੰਪਲੀਟ ਹੋ ਜਾਣਗੇ ਤੇ ਅ, ਕਾਫੀ ਸੁੱਖ ਦਾ ਸਾਹ ਲੈ ਪਾਉਂਗੇ। ਭਾਵੇਂ ਉਹ ਆਪਣੇ ਕਈ ਸਾਰੇ ਫਲਾਈਓਵਰਸ ਹੈ, ਅ, ਮੁਲਤਾਨੀਆ ਰੋਡ ਦਾ ਹੈ ਇੱਕ ਜਿਹੜਾ ਆਪਣਾ ਉਹ ਰੇਲਵੇ ਕ੍ਰਾਸਿੰਗਸ ਵਾਲੀ ਸੈਵਨ ਕ੍ਰਾਸਿੰਗਸ ਜਿਹੜੀ ਖਤਮ ਹੋ ਰਹੀ ਹੈ, ਉਹ ਵਾਲਾ ਫਲਾਈਓਵਰ ਵੀ ਕੰਪਲੀਟ ਹੋ ਰਿਹਾ ਹੈ। ਨਾਲ ਆਪਣਾ ਰਿੰਗ ਰੋਡ ਤੇ ਇੱਕ ਹੋਰ ਫਲਾਈਓਵਰ ਜਿਹੜਾ ਹੈਗਾ ਉਹ ਉਹਦੀ ਐਕਸਟੈਂਸ਼ਨ ਦਾ ਕੰਮ ਵੀ ਉਹ ਵੀ ਸ਼ੁਰੂ ਹੋ ਰਿਹਾ ਹੈ ਤੇ ਬਹੁਤ ਸਾਰੇ ਹੋਰ ਲਾਇਬ੍ਰੇਰੀ ਆਪਣੀ ਕੰਪਲੀਟ ਹੋ ਰਹੀ ਹੈ ਅ, ਤੇ ਬ- ਅ, ਬਹੁਤ ਸਾਰੇ ਆਪਣੇ ਨਵੇਂ ਪ੍ਰੋਜੈਕਟਸ ਜਿਹੜੇ ਹੈਗੇ ਉਹ ਵੀ ਸ਼ੁਰੂ ਹੋਣ ਵਾਲੇ ਨੇ ਤੇ ਬਠਿੰਡਾ ਵਾਸੀਆਂ ਦੇ ਲਈ ਜ਼ਰੂਰ ਇਹ ਸਾਲ ਜਿਹੜਾ ਹੈਗਾ ਇੱਕ ਬਹੁਤ ਚੰਗਾ ਸਾਲ ਹੋਵੇਗਾ। ਜੀ।